ਪੰਜਾਬ ਟਰੰਪ ਬਾਰੇ ਹੁਣ ਮੈਂ ਕੀ ਬੋਲਾਂ, ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ ਹੁਣ ਟਰੰਪ, ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ। ਤੇ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਹੈ ਨਾ ਟਵਿੱਟਰ ਤੇ। ਪਰ ਹੁਣ ਤੈਨੂੰ ਪਤਾ ਮੇਰੇ ਅੰਗਰੇਜ਼ੀ ਮੇ ਹੱਥ ਤੰਗ ਹੈ, ਨਹੀਂ ਤਾਂ ਮੈਂ ਕੁਝ ਲਿਖ ਕੇ ਭੇਜ ਦੇਤਾ ਹੂੰ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਅਮਰੀਕਾ ਚੋਂ ਕੱਢੇ ਗਏ 205 ਭਾਰਤੀਆਂ ਨੂੰ ਲੈ ਕੇ ਅਮਰੀਕੀ ਫੌਜ ਦਾ ਵਿਸ਼ੇਸ਼ ਜਹਾਜ਼ ਪਿਛਲੇ ਦਿਨੀ ਪੰਜਾਬ ਦੇ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚਿਆ ਸੀ। ਅਮਰੀਕਾ ਤੋਂ 104 ਭਾਰਤੀ ਭੇਜੇ ਗਏ ਸਨ, ਜਿਨ੍ਹਾਂ 'ਚ 30 ਪੰਜਾਬ ਨਾਲ ਸੰਬੰਧਿਤ ਸਨ ਅਤੇ ਟਰੰਪ ਸਰਕਾਰ ਵੱਲੋਂ ਲਗਾਤਾਰ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਰਹਿ ਰਹੇ ਪ੍ਰਵਾਸੀ ਭਾਰਤੀਆਂ ਖਿਲਾਫ ਐਕਸ਼ਨ ਲਿਆ ਜਾ ਰਿਹਾ ਹੈ। ਅਤੇ ਹੁਣ ਇਸ ਮਾਮਲੇ ਤੇ ਪੰਜਾਬੀ ਕਲਾਕਾਰ ਅਤੇ ਗਾਇਕ Diljit Dosanjh ਨੇ ਆਪਣੀ ਪਹਿਲੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਆਪਣੇ ਫੈਨਸ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਜੱਟਾਂ ਦੇ ਪੁੱਤਾਂ ਨੂੰ ਟਰੰਪ ਦਾ ਪਤਾ ਹੀ ਹੈ। ਉਹਨਾਂ ਕਿਹਾ ਕਿ ਜਿਸ ਦੀ ਚੱਲਦੀ ਹੈ ਉਹ ਤਾਂ ਅਗਲਾ ਚਲਾਉਂਦਾ ਹੀ ਹੈ। ਉਹਨਾਂ ਕਿਹਾ ਕਿ ਟਰੰਪ ਛੋਟੀ ਮੋਟੀ ਚੀਜ਼ ਨਹੀਂ ਹੈ। ਇਸ ਦੇ ਨਾਲ ਹੀ Diljit Dosanjh ਨੇ ਕਿਹਾ ਕਿ ਟਰੰਪ ਦੀ ਬੇਟੀ ਮੈਨੂੰ ਟਵੀਟਰ ਤੇ ਫੋਲੋ ਕਰਦੀ ਹੈ, ਪਰ ਤੁਹਾਨੂੰ ਪਤਾ ਹੈ ਮੇਰਾ ਅੰਗਰੇਜ਼ੀ 'ਚ ਹੱਥ ਤੰਗ ਹੈ, ਨਹੀਂ ਤਾਂ ਮੈਂ ਉਸ ਨੂੰ ਕੁਝ ਨਾ ਕੁਝ ਲਿਖ ਕੇ ਭੇਜ ਦਿੰਦਾ।
ਲਵ you ਯਾਰ, ਕਿਤਨੇ ਪਿਆਰੀ ਬਾਤੇਂ ਕਰ ਰਹੇ ਹੋ ਯਾਰ, ਕੀ ਬਾਤ ਹੈ ਭਾਜੀ। ਟਰੰਪ ਪੰਜਾਬ ਟਰੰਪ ਬਾਰੇ ਹੁਣ ਮੈਂ ਕੀ ਬੋਲਾਂ, ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ ਹੁਣ ਟਰੰਪ, ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ। ਤੇ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਹੈ ਨਾ ਟਵਿੱਟਰ ਤੇ, ਇਵਾਂਕਾ ਟਰੰਪ। ਪਰ ਹੁਣ ਤੈਨੂੰ ਪਤਾ ਮੇਰੇ ਅੰਗਰੇਜ਼ੀ ਮੇ ਹੱਥ ਤੰਗ ਹੈ, ਨਹੀਂ ਤਾਂ ਮੈਂ ਕੁਝ ਲਿਖ ਕੇ ਭੇਜ ਦੇਤਾ ਹੂੰ। ਐਨੀ how ਮਿੱਠੀ ਪਾਓ। ਦੋਸਾਂਝ ਸਾਹਿਬ ਤੁਸੀਂ ਬੜੇ ਸੋਹਣੇ ਲੱਗ ਰਹੇ। ਹਾਂ ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਭਾਈ, ਸਾਰੇ ਸੋਹਣੇ ਆ। ਰੱਬ ਨੇ ਕੋਈ ਮਾੜੀ ਚੀਜ਼ ਬਣਾਈ ਨਹੀਂ, ਜੋ ਰੱਬ ਨੇ ਬਣਾਇਆ ਉਹ ਸਹੀ ਬਣਾਇਆ। Everything God makes perfect. ਨਾਲੇ ਕਹਿੰਦੇ ਹੁੰਦੇ ਨੋਬਡੀ is perfect. Jatt Juliet 4 ਕਦੋਂ ਆਊਗੀ? 4 ਦਾ ਨਹੀਂ ਪਤਾ ਬਾਈ ਜੀ, ਹੁਣ ਸਰਦਾਰ ਜੀ 3 ਆਊਗੀ। ਸਰਦਾਰ ਜੀ 3 ਲੱਗੇ ਸ਼ੂਟ ਕਰਨ। ਭਾਜੀ ਕੀ ਟਾਈਮ ਹੁੰਦਾ ਵਹਾਂ? ਯਹਾਂ ਬਸ ਮਿੱਠਾ ਜਿਹਾ ਟਾਈਮ ਹੋ ਗਿਆ, ਮਿੱਠਾ ਮਿੱਠਾ ਜਿਹਾ ਮਾਹੌਲ ਆ, ਬਹੁਤ ਪਿਆਰਾ ਲੱਗਣ ਡਿਆ।